ਚ ਕੁਛ ਆ ਨਾ ਸਾਡੇ ਮਨ ਚ। ਸਾਡੇ ਕਹਿੰਦੇ ਜਿਹੜਾ ਮਰਜ਼ੀ ਮੂਹਰੇ ਹੋਵੇ, ਜਾਣੀ ਵੀ ਵੱਧ ਤੋਂ ਵੱਧ ਰਲ ਕੇ ਸੇਵਾ ਕਰਨ, ਆਪਣੀ ਮਹਿਮਾ ਖੱਟਣ, ਨਗਰ ਦਾ ਨਾਂ ਹੁੰਦਾ ਜੀ।
ਹਾਂਜੀ।
ਅਸਲ ਅਸਲ ਵਿੱਚ ਤਾਂ ਪੰਜੇ ਪਿੰਡਾਂ ਦਾ ਨਾਂ ਹੁੰਦਾ ਜੀ, ਪੰਜੇ ਪਿੰਡਾਂ ਦੇ ਸਹਿਯੋਗ ਨਾਲ ਲੰਗਰ ਲੱਗਦਾ।
ਜੀ। ਜੀ।
ਪੋਸਟਰ ਤੇ ਵੀ ਆਪਣਾ ਪੰਜੇ ਪਿੰਡਾਂ ਦਾ ਨਾਂ ਲਿਖਾਇਆ ਹੁੰਦਾ ਜੀ।
ਜੀ, ਕਿਹੜੇ ਕਿਹੜੇ ਪਿੰਡਾਂ ਦਾ ਸਹਿਯੋਗ ਰਹਿੰਦਾ ਜੀ?
ਇਹ ਗਿੱਦੜੀ ਪਿੰਡ ਹੁੰਦਾ ਜੀ, ਬਿਲਾਸਪੁਰ ਪਿੰਡ ਹੁੰਦਾ ਜੀ, ਜਹਾਂਗੀਰ ਜੀ, ਕਟਾਰੀ ਜੀ, ਕੜਾਣੀ।
ਜੀ, ਪੰਜਾਂ ਪਿੰਡਾਂ ਵੱਲੋਂ ਜਾਣੀ ਕਿ ਇਹ ਉਪਰਾਲਾ ਕੀਤਾ ਜਾਂਦਾ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।
ਹੁਣ ਅਸੀਂ ਐਤਕੀ ਗਿੱਦੜੀ ਸੀਗੇ ਜੀ, ਉੱਥੇ ਇੱਕ ਬੰਦੇ ਦੀ ਉਹ ਵਜ੍ਹਾ ਨਾਲ ਅੱਗੇ ਅਸੀਂ ਉੱਥੋਂ ਕਲੈਕਸ਼ਨ ਕਰਦੇ ਸੀ, ਅਸੀਂ ਤਾਂ ਨਹੀਂ ਕਰਦੇ ਨਹੀਂ ਜੀ, ਕਿਉਂਕਿ ਸਾਡੇ ਤਾਂ ਪਿੰਡੋਂ ਹੀ ਐਨ ਆਰ ਆਈਆਂ ਦੀ ਬਹੁਤ ਸੰਯੋਗ ਆ।
ਹਾਂਜੀ। ਜੀ। ਜੀ।
ਚਲੋ ਇਹ ਹੁੰਦਾ ਵੀ ਆਪਾਂ ਨਾਲੋਂ ਬੰਦੇ ਸਾਨੂੰ ਗਿੱਦੜੀ ਦੇ ਕਹਿੰਦੇ ਕਰਿਆ ਕਰੋ, ਉਹ ਇੱਕ ਬੰਦੇ ਦੀ ਵਜ੍ਹਾ ਨਾਲ ਹੀ ਪਤਾ ਨਹੀਂ ਉੱਥੇ ਕਿਹੜਾ ਵੀ ਕਹਿੰਦਾ ਸਾਡਾ ਮਤਾ ਪਾਇਆ।
ਥੋੜਾ ਥੋੜਾ ਸਭ
ਇਹੋ ਜਿਹੇ ਵੀ ਵਿੱਚ ਬੰਦੇ ਨੇ, ਜਾਣੀ ਕਿ ਸਾਡੇ ਕਹਿਣ ਦਾ ਮਤਲਬ ਆ ਵੀ ਜਿਹੜੇ ਬੰਦੇ ਹੁੰਦੇ ਨੇ ਸ਼ਰਾਰਤੀ ਅਨਸਰ, ਉਹਨਾਂ ਨੇ ਨੁਕਸਾਨ ਕਰਨਾ ਹੁੰਦਾ। ਵਧੀਆ ਬੰਦਾ ਕਦੇ ਨਹੀਂ ਰੋਕੋ, ਇਹੀ ਕਹਿੰਦੇ ਰਲ ਮਿਲ ਕੇ ਚੱਲੋ। ਨੇੜੇ ਦੇ ਨਗਰ ਨੇ, ਸਾਰਿਆਂ ਨੂੰ ਇਹੀ ਕਹਿੰਦਾ ਵੀ ਸਾਡੀ ਵੱਧ ਤੋਂ ਵੱਧ ਸੇਵਾ ਤੇ ਸਹਿਯੋਗ ਦਿਆ ਕਰੋ, ਆਪਦੀ ਮਹਿਮਾ ਕਰੋ।
ਜੀ। ਬਿਲਕੁਲ ਜੀ, ਕਿਤੇ ਨਾ ਕਿਤੇ ਪੰਜਾਬੀਆਂ ਦੀ ਪਹਿਚਾਣ ਹੈ ਗੁਰੂ ਕੇ ਲੰਗਰ।
ਪਹਿਚਾਣ ਲੰਗਰ ਆ।
ਹਾਂਜੀ, ਉਹ ਚਾਹੇ ਕਿਸਾਨੀ ਮੋਰਚਾ ਹੋਵੇ, ਚਾਹੇ ਕਿਤੇ ਕਿਸੇ ਵੀ ਧਰਮ
ਗੁਰੂ ਕੇ ਲੰਗਰ, ਠੀਕ।
ਹਾਂਜੀ
ਦਾ ਕੋਈ ਵੀ ਧਾਰਮਿਕ ਪ੍ਰੋਗਰਾਮ ਹੋਵੇ ਜਾਂ ਕੁਝ ਵੀ ਹੋਵੇ, ਉੱਥੇ ਲੰਗਰ ਹਮੇਸ਼ਾ ਪੰਜਾਬੀ ਅੱਗੇ ਰਹਿੰਦੇ ਨੇ।
ਹਾਂਜੀ, ਅੱਗੇ ਰਹਿੰਦੇ ਬਿਲਕੁਲ ਜੀ।
ਹਾਂਜੀ, ਔਰ ਐਨ ਆਰ ਆਈ ਭਰਾਵਾਂ ਵੱਲੋਂ ਤੁਹਾਨੂੰ ਕਿੱਦਾਂ ਦਾ ਸਹਿਯੋਗ ਰਹਿੰਦਾ ਜੀ, ਕਿਸਾਨ
ਪੂਰਾ
ਹਰ ਤਰ੍ਹਾਂ ਪੂਰਾ ਸਹਿਯੋਗ ਜੀ ਜੇ।
ਭਰਾਵਾਂ ਵੱਲੋਂ?
ਸਾਡੇ ਪੰਜ ਸੱਤ ਭਰਾ ਨੇ ਜੀ, ਸੱਪਾ ਅੰਤਰਾ ਜੀ,
ਜੀ।
ਬਿਲਕੁਲ
ਹੈਪੀ ਦਾ ਮੁੰਡਾ ਜੀ, ਇੱਕ ਜੱਸੀ ਆ ਜੀ, ਇੱਕ ਸਾਡਾ ਲਵੀ ਭਰਾ ਮੁੰਡਾ ਕੈਨੇਡਾ ਚ ਬਿਲਾਸਪੁਰ ਤੋਂ ਜੀ, ਇੱਕ ਬਾਹਮਣ ਸਾਡਾ ਭਰਾ ਜੀ ਰੋਪੜ ਤੋਂ।
ਜੀ। ਜੀ। ਜੀ।
ਸਾਨੂੰ ਸਾਰੇ ਬੰਦੇ ਜਿੰਨੇ ਵੀ ਬਾਕੀ ਇਹਨਾਂ ਨਾਂ ਰਹਿ ਗਿਆ ਬਾੜ ਬਾਈ ਹੋਣੀ, ਸਾਰੇ ਸਹਿਯੋਗ ਕਰਦੇ ਆ, ਸਾਰੇ ਇਹਨਾਂ ਨੂੰ ਬੋਲਦੇ ਆ ਵੀ ਦੱਸੋ ਕੀ ਕਰਨਾ ਕੀ ਨਹੀਂ, ਜਾਣੀ ਸਾਨੂੰ ਕਦੇ ਘਾਟ ਮਹਿਸੂਸ ਨਹੀਂ ਹੋਣੀ।
ਬਿਲਕੁਲ।
ਜੀ। ਅੱਛਾ, ਸ- ਇੱਕ ਸਵਾਲ ਹੋਰ ਹੈ ਜੀ ਮੇਰਾ ਲਾਸਟ। ਸਿਰਫ ਮਾਤਾ ਦੇ ਨਵਰਾਤਰਿਆਂ ਦੇ ਸ- ਸੰਬੰਧ ਦੇ ਵਿੱਚ ਹੀ ਲੰਗਰ ਇਸ ਸਥਾਨ ਤੇ ਲਗਾਇਆ ਜਾਂਦਾ ਜਾਂ ਹਰ?
ਨਹੀਂ,
ਉੱਥੇ ਜੀ ਪਹਿਲਾਂ ਤਾਂ ਸੀਗਾ ਕੱਲੀ ਮਾਤਾ ਦਾ ਹੀ ਲਾਉਂਦੇ ਸੀ, ਉਦੋਂ ਬਾਅਦ ਸਾਡੇ ਵਿੱਚੋਂ ਹੀ ਬੰਦੇ, ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, ਬੰਦੇ ਕਈ ਕਈ ਲੱਗਣ
ਜੀ। ਜੀ।
ਲੱਗੇ ਹੁਣ ਲੱਗੇ ਲੱਗੇ ਲੱਗੇ
ਲੱਗ ਜਾਂਦੇ ਨੇ, ਫਿਰ ਲੰਗਰ ਲੱਗਣ ਲੱਗ ਗਿਆ ਜੀ ਸਭਾ ਦਾ।
ਜੀ। ਜੀ।
ਫਿਰ ਉਹ ਸਭਾ ਦੇ ਵਿੱਚੋਂ ਉਹਨਾਂ ਦੇ ਵਿੱਚੋਂ ਆਪਸ ਵਿੱਚ ਹੀ ਕੋਈ ਗੱਲਬਾਤ ਹੋ ਗਈ ਦੋਏ, ਫਿਰ ਉਹ ਗਰੁੱਪ ਪਾੜ ਕੇ ਉਹਨਾਂ ਨੇ ਤੀਆ ਕਰ ਲਿਆ ਨਾਲ ਇੱਕ ਹੋਲੇ ਮਹੱਲੇ ਦਾ।
ਜੀ। ਜੀ।
ਹੁਣ ਇੱਥੇ ਤਿੰਨ ਲੰਗਰ ਲਾਏ ਦੇ ਨੇ, ਉਹਨਾਂ ਨੂੰ ਹੋਏ ਨੇ ਜੀ ਦੋ ਦੋ ਤਿੰਨ ਤਿੰਨ ਸਾਲ ਜਾਣ ਦੀ ਇਸੇ ਲੰਗਰ ਚੋਂ ਨਿਕਲੇ ਨੇ। ਸਾਨੂੰ ਚੌਦਾਂ, ਹਾਂਜੀ ਸਾਂਝਾ ਹੀ ਆ,
ਜੀ, ਜਾਣੀ ਇੱਕ ਸਾਂਝਾ ਹੀ ਆਪਾਂ ਕਹਿ ਸਕਦੇ ਹਾਂ,
ਸਾਂਝਾ ਸਾਂਝਾ ਸਾਂਝਾ।
ਪਰ ਜੀ ਵਿਸ਼ਾਲ ਲੰਗਰ ਚੌਦਾਂ ਸਾਲ ਇਹਨੂੰ ਹੋਏ ਨੇ, ਇਹਦੇ ਵਿੱਚੋਂ ਹੀ ਸਾਡੇ ਵੀ ਉਹ ਬੰਦੇ ਨਿਕਲੇ ਨੇ ਜੀ।
ਸਾਂਝਾ ਹੀ ਆ।
ਉਹ ਵੀ ਬੰਦੇ ਸਾਡੇ ਨੇ, ਚਲੋ ਅਸੀਂ ਮਾੜਾ ਤਾਂ ਕਿਸੇ ਨੂੰ ਨਹੀਂ ਕਹਿੰਦੇ, ਪਰ ਰਲ ਮਿਲ ਕੇ ਚੱਲਣਾ ਚਾਹੀਦਾ, ਜਿਵੇਂ ਅਸੀਂ ਆ ਅਸੀਂ ਉਹਨਾਂ।
ਲੰਗਰ ਲਾ
ਵੀਰ ਜੀ, ਇੱਥੇ ਤਿੰਨ ਲੰਗਰ ਲੱਗਣ ਲੱਗ ਗਏ ਮਹਾਮਾਈ ਦੀ ਕਿਰਪਾ ਨਾਲ। ਦੇਖੋ, ਗੁਰੂਆਂ ਦਾ ਲੰਗਰ ਵੀ ਲੱਗਦਾ, ਪੂਰੀ ਸ਼ਰਧਾ ਨਾਲ ਲੱਗਦਾ, ਔਰ ਉਸ ਤੋਂ ਬਾਅਦ ਸਭਾ ਦਾ ਲੰਗਰ ਵੀ ਲੱਗਦਾ।
ਸਾਲ ਦੇ ਵਿੱਚ। ਜੀ। ਜੀ।
ਉਹਦੇ ਵਿੱਚ ਜਿੰਨਾ ਕੁ ਹੁੰਦਾ ਸਭ ਸੰਯੋਗ ਪਿੰਡ ਵਾਲੇ ਰਲ ਕੇ ਕਰਦੇ ਆ ਔਰ ਪੂਰਾ ਅੱਛਾ ਹੁੰਦਾ।
ਜੀ।
ਠੀਕ ਹੈ ਨਾ?
ਜੀ।
ਜੈ ਕਰਾ ਮਾਂ ਚਿੰਤਪੁਰਨੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈ ਮੰਡਲ ਦੇਵੀ ਦਾ।
ਬੋਲ ਸਾਚੇ ਦਰਬਾਰ ਕੀ ਜੈ।